ਦੇ ਵਿੱਚ ਗਿਣਤਾ ਤੇਰੇ ਸੋਹਣੇ ਲਾਲਾਂ ਨੂੰ ਜ਼ਾਲਮਾਂ ਨੀਹਾਂ ਦੇ ਵਿੱਚ ਗਿਣਤਾ।
ਦੇ ਵਿੱਚ ਨੀਹਾਂ ਦੇ।
ਗੁਰੂ ਜੀ ਤੇਰੇ ਗਿਣਤੇ ਵਿੱਚ ਨੀਹਾਂ ਦੇ, ਸੋਹਣੇ ਲਾਲ ਗੁਰੂ ਜੀ ਤੇਰੇ।
ਹਾਲ ਦੱਸਿਆ ਨਾ ਜਾਵੇ ਗੁਰੂ ਜੀ ਤੇਰੇ ਜਾਵੇ, ਗੁਰੂ ਜੀ ਤੇਰੇ ਲਾਲਾਂ।
ਮੈਥੋਂ ਹਾਲ ਦੱਸਿਆ ਨਾ ਜਾਵੇ ਗੁਰੂ ਜੀ ਤੇਰੇ ਲਾਲਾਂ ਦਾ।
ਲੱਖ ਲੱਖ ਗੁਰੂ ਜੀ ਤੇਰੀ ਬਾਣੀ ਸੁਣ ਕੇ ਤਰ ਗਏ, ਤਰ ਗਏ ਕਰ ਜਾਣ। ਤੇਰੀ ਬਾਣੀ ਸੁਣ ਕੇ ਲੱਖਾਂ ਨੇ।
ਤੇਰੀ ਬਾਣੀ।
ਗੁਰੂ ਨਾਨਕ ਉੱਥੇ ਵੀ ਦਰਸ਼ਨ ਦੇ ਦਿੰਦੇ। ਫਿਰ ਕਹਿੰਦੇ ਸਾਈਂ ਬੁੱਢਣ ਸ਼ਾਹ ਜੀ ਨੇ ਗੁਰੂ ਨਾਨਕ ਨੂੰ ਰੋਜ਼ ਯਾਦ ਕੀਤਾ। ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਆਣ ਸਾਈਂ ਬੁੱਢਣ ਸ਼ਾਹ ਦੇ ਬਾਰ ਤੇ ਖਲੋ ਗਏ। ਕਹਿੰਦੇ ਜਿਨ੍ਹਾਂ ਨੂੰ ਯਾਦ ਕਰਦਾ ਸੈਂ, ਉਹ ਗੁਰੂ ਨਾਨਕ ਆਏ ਨੇ। ਉਮਰ ਵੱਡੀ ਆ ਸਾਈਂ ਬੁੱਢਣ ਸ਼ਾਹ ਜੀ ਦੀ। ਤੇ ਸਾਈਂ ਛੇਵੇਂ ਜਾਮੇ ਵਿੱਚ
ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ। ਕਿਹਾ ਗੁਰਾਂ ਨੇ ਮਨ ਤੇਰੇ ਦੀ, ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ। ਮਨ ਮੇਰੇ ਆਪੋ ਅਰਦਾਸ।
ਨਾਲ ਰਹੋ ਤੂੰ ਲਾਲਾ ਮੇਰੇ,
ਅੰਗੀਕਾਰੋ ਕਰੇ ਤੇਰਾ। ਕਹੈ ਨਾਨਕ ਮਨ ਮੇਰੇ ਸਦਾ।
ਨਹੀਂ ਕਰ ਤੇਰੇ,
ਕਰਤਾ ਤੇਰਾ ਸਭ ਕਿਛ ਜਿਸੇ ਸੋ ਪਾਵੇ।
ਮੇਰਾ waheguru. ਬੋਲਣਾ ਜੀ waheguru. ਅਰਦਾਸ ਇੱਕ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਗੁਰੂ ਅੰਗਦ ਗੁਰ ਤੇ ਗੁਰੂ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਤੁਝੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰਨ ਦੇ ਆਵੈ ਸਹਾਇ। ਸਭ ਪ੍ਰੇਮਾਂ ਜੀ ਸਹਾਇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ, ਸਭ ਪ੍ਰੇਮਾਂ ਜੀ ਸਹਾਇ। 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਲੀ ਮੁਕਤੇ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ, ਤੇਗ ਬਹਾਦਰ ਕਰਨ ਕੀਤਾ ਤਿਨਾਂ ਪਿਆਰਿਆਂ ਸਤਿਆਰਿਆਂ ਸ਼ਹੀਦਾਂ ਸਿੰਘਾਂ ਸੰਤਾਂ ਭਗਤਾਂ ਮਹਾਂਪੁਰਖਾਂ ਦੀ ਕਠਿਨ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਾਰਮਿਕ ਸੀ ਦਿੱਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਤਰੱਕੜੀਆਂ ਚੜੇ ਥਨਾਰਿਆਂ ਨਾਲ ਚਰਵਾ ਸੰਗਤਾਂ ਵੱਲੋਂ ਆਪ ਜੀ ਦਾ ਭਜਨ ਗਾਇਨ ਕਰਦਿਆਂ ਗੁਰ ਇਤਿਹਾਸ ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਤਰੁੱਟੀਆਂ। ਗੁਰਵਿੰਦਰ ਸਿੰਘ, ਬੀਬੀ ਸੁਖਜੀਤ ਕੌਰ, ਭਾਈ ਰਣਜੀਤ ਸਿੰਘ ਜੀ, ਸਾਰੇ ਹੀ ਪਰਿਵਾਰ ਨੇ ਗੁਰੂ ਕੇ ਲੰਗਰਾਂ ਵਿੱਚ ਮਹਾਰਾਜ ਜੀ ਉਹ ਖੀਰ ਦੇ ਲੰਗਰਾਂ ਦੀ ਸੇਵਾ ਲਈ ਗੁਰੂ ਘਰ ਦੇ ਪ੍ਰੀਤਵਾਨ ਸਰਦਾਰ ਬੋਹੜ ਸਿੰਘ ਜੀ ਤਥਾ ਭੋਗ ਹਰਿ ਰਾਏ ਲੱਗਿਆ ਭੋਗ ਸੀਤਲ ਪ੍ਰਸਾਦ ਸੰਗਤ ਛਕੇ ਜੋ ਛਕੇ ਮੁਖੋਂ waheguru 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 ਉਚਾਰਨ ਕਰੇ। ਮਹਾਰਾਜ ਕਿਰਪਾ ਕਰੋ ਜੀ। ਐਸ ਵਕਤ ਹੁਕਮਨਾਮੇ ਦੀ ਦਾਤ ਬਖਸ਼ਿਸ਼ ਕਰੋ, ਹੁਕਮਨਾਮੇ ਤੇ ਚੱਲਣ ਦੀ ਸਮਰੱਥਿਆ ਬਖਸ਼ੋ। ਸਿੱਖ ਪੜ੍ਹਦੇ ਸੁਣਦੇ ਸਰਬੱਤ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ, ਬੋਲੇ।
ਸੋਹਣਿਆ ਸੋਹਣਿਆ ਬੋਲੇ ਸੋਹਣਿਹਾਲ, ਬੋਲੇ ਸੋਹਣਿਹਾਲ, ਬੋਲੇ ਸੋਹਣਿਹਾਲ, ਬੋਲੇ ਸੋਹਣਿਹਾਲ, ਬੋਲੇ ਸੋਹਣਿਹਾਲ, ਬੋਲੇ ਸੋਹਣਿਹਾਲ, ਬੋਲੇ ਸੋਹਣਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋਹਣਿਹਾਲ, ਬੋਲੇ ਸੋਹਣਿਹਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੋਲੇ ਸੋਹਣਿਹਾਲ, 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 ਹਾਲ।
ਹਾਂਜੀ ਭਾਈ ਸਾਹਿਬ, ਜੋ ਅੱਜ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਕੀ ਕਹਿਣਾ ਇਹਦੇ ਬਾਰੇ?
ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਅਖੰਡ ਪਾਠ ਤਾਂ ਹੋਣ ਹੀ ਨਹੀਂ ਦਿੱਤੇ। ਆਖੋ waheguru. ਤੇ ਮੈਂ ਹੁਣ ਜਿਹਦਾ ਨਾਂ ਲਊਂਗਾ ਤੇ ਮੈਨੂੰ ਲੱਗਦਾ ਵੀ ਸੰਗਤਾਂ ਦੇ ਹਿਰਦੇ ਵਲੂੰਧਰੇ ਜਾਣਗੇ। ਸਾਡੇ ਸਤਿਕਾਰਯੋਗ ਸ਼੍ਰੀਮਤੀ ਬੀਬੀ ਗੁਰਿੰਦਰ ਕੌਰ ਜੀ, SGPC ਮੌਜੂਦਾ ਮੈਂਬਰ, ਤੇ ਉਹਨਾਂ ਨੇ ਪਹਿਲਾਂ SSP ਸਾਹਿਬ ਨੂੰ ਕਿਹਾ ਆ ਕੁਝ ਕੁ ਸ਼ਰਾਰਤੀ ਅਨਸਰ ਉਹਨਾਂ ਦੇ ਨਾਲ ਰਲ ਕੇ ਤੇ ਵੀ ਅਖੰਡ ਪਾਠ ਸਾਹਿਬ ਇੱਥੇ ਨਾ ਹੋਵੇ। ਆ ਵੇਖੋ ਸਾਰੀ ਸੰਗਤ ਖੜ੍ਹੀ ਹੈ ਤੇ ਸਾਨੂੰ ਲੱਗਦਾ ਵੀ ਅਖੰਡ ਪਾਠ ਸਾਹਿਬ ਹੁੰਦੇ ਤੇ ਬੜੇ ਸ਼ਾਇਦ ਇਹਦੋਂ ਵੀ ਵੱਧ ਕੇ ਅਸੀਂ ਮਹਾਰਾਜ ਦਾ ਸਤਿਕਾਰ ਕਰਦੇ। ਤੇ ਬਟ ਫਿਰ SSP ਨੇ ਜਵਾਬ ਦਿੱਤਾ ਉਹਨਾਂ ਨੂੰ ਵੀ ਮੈਂ ਇਹ ਅਖੰਡ ਪਾਠ ਸਾਹਿਬ ਕਰਾਉਣ ਤੋਂ ਕਿਹਨੂੰ ਰੋਕ ਸਕਦਾ। ਪੁਲਿਸ ਕੋਲੇ ਵਾਹ ਨਹੀਂ ਚੱਲੀ, DSP ਸਾਹਿਬ ਨੂੰ ਮਾਰਕ ਹੋਈ ਵਰਿਆਮ ਸਿੰਘ ਜੀ, ਉਹਨਾਂ ਨੇ ਵੀ ਮਤਲਬ ਇਹਨਾਂ ਨੂੰ ਭਜਾਇਆ ਉੱਥੋਂ ਵੀ ਇੱਦਾਂ ਅਸੀਂ ਕੁਛ ਨਹੀਂ ਕਰ ਸਕਦੇ, ਵੀ ਅਸੀਂ ਅਖੰਡ ਪਾਠ ਸਾਹਿਬ ਕਰਾਉਣ ਤੋਂ ਕਿਹਨੂੰ ਰੋਕ ਸਕਦੇ। ਫਿਰ ਇਹਨਾਂ ਦੀ ਵਾਹ ਚੱਲੀ ਹੈ, ਇਹਨਾਂ ਦੇ ਜਿਹੜੇ ਆਪਣੇ ਪਾਲੇ ਹੋਏ ਜਿਹੜੇ ਬਾਬੇ ਆ ਜਥੇਦਾਰ, ਲਿਫਾਫੇ ਕਹਿ ਸਕਦਾ ਮੈਂ, ਤੇ ਇਹ ਪਤਾ ਨਹੀਂ ਦਮਦਮਾ ਸਾਹਿਬ ਤੋਂ ਜਥੇਦਾਰ ਆਏ ਸੀ, ਸਿੰਘ ਸਾਹਿਬ ਜੀ ਆਏ ਸੀਗੇ, ਸਤਿਕਾਰਯੋਗ ਨੇ, ਨਾਲ ਟੀਮ ਆਈ ਸੀ, ਪ੍ਰਚਾਰਕ ਆਏ ਸੀ, ਤੇ ਉਹਨਾਂ ਨੇ ਆ ਕੇ ਮੈਨੂੰ ਬੇਨਤੀ ਕੀਤੀ ਜੀ ਵੀ ਇੱਥੇ ਘਾਹ ਲੱਗਿਆ, ਇੱਥੇ ਅਖੰਡ ਪਾਠ ਸਾਹਿਬ ਨਾ ਹੋਵੇ ਤਾਂ ਵਧੀਆ ਗੱਲ ਹੈ। ਇਹਨਾਂ ਦੀ ਵਾਹ ਨਹੀਂ ਚੱਲੀ, ਇੱਥੇ ਅਖੰਡ ਪਾਠ ਸਾਹਿਬ ਹੀ ਕਰਾਉਣਾ ਸੀ ਬੜੀ ਸ਼ਰਧਾ ਨਾਲ। ਫਿਰ ਮੈਂ ਆਖਿਆ ਵੀ ਚਲੋ ਗੁਰੂ ਮਹਾਰਾਜ ਨਾਲ ਨਾਰਾਜ਼ਗੀ ਹੈ ਤੁਹਾਨੂੰ, ਤੇ ਆਪਾਂ ਇੱਥੇ ਕੋਈ ਹੋਰ ਡੇਰਿਆਂ ਦੀਆਂ ਸੰਗਤਾਂ ਕਰਾ ਲੈਂਦੇ ਹਾਂ, ਹੋਰ ਇੱਥੇ ਲੱਚਰ ਕਰਾ ਦਿੰਦੇ ਹਾਂ, ਫਿਰ ਸੌਖੇ ਹੋ। ਤੇ ਉਹਨਾਂ ਨੇ ਕਿਹਾ ਜੀ ਨਹੀਂ, ਇੱਦਾਂ ਤਾਂ ਨਹੀਂ ਅਸੀਂ ਕਹਿੰਦੇ। ਤੇ ਫਿਰ ਅਸੀਂ ਕਿਹਾ ਵੀ ਅਖੰਡ ਪਾਠ ਸਾਹਿਬ ਨਹੀਂ ਤੇ ਸਾਨੂੰ ਇੱਥੇ ਇਕੱਲੀ ਸੰਗਤ ਕਰ ਲੈਣ ਦਿਓ, ਅਸੀਂ ਕੀਰਤਨ ਕਰ ਜਾਂਗੇ। ਫਿਰ ਕਹਿੰਦੇ ਜੀ ਗੁਰੂ ਮਹਾਰਾਜ ਤੋਂ ਬਿਨਾਂ ਉਹ ਚੰਗਾ ਨਹੀਂ ਲੱਗਦਾ। ਫਿਰ ਜਾਈਏ ਕਿਹੜੇ ਪਾਸੇ, ਕਿੱਥੇ ਜਾ ਕੇ ਡੁੱਬੀਏ ਅਸੀਂ? ਸੰਗਤ ਕਰਾਈ ਆ, 3 ਦਿਨ ਲੰਗਰ ਚੱਲਿਆ, ਸੰਗਤਾਂ ਨੇ ਲੰਗਰ ਛਕਿਆ ਤੇ ਬੱਚਿਆਂ ਨੇ ਇੱਥੇ ਸੇਵਾ ਕੀਤੀ ਹੈ। ਠੀਕ ਹੈ, ਮੈਂ ਤਾਂ ਇਹੀ ਕਹੂੰਗਾ ਵੀ ਇਹ ਜਿਹੜੇ ਸਿੱਖਾਂ ਦੇ ਘਰੇ ਮੁਸਲਮਾਨ ਜੰਮੇ ਆ ਤੇ ਇਹ ਸਿੱਖੀ ਦਾ ਪ੍ਰਚਾਰ ਹੋਣ ਤੋਂ ਰੋਕਦੇ ਸਾਨੂੰ, ਤੇ ਅਸੀਂ ਇਹ ਲੱਲੀਆਂ ਛੱਲੀਆਂ ਦੀ ਪਰਵਾਹ ਤਾਂ ਨਾ ਅੱਜ ਕੀਤੀ ਨਾ ਕੱਲ੍ਹ ਕਰਾਂਗੇ। ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨ ਧਿਆਨ, ਨਾ ਅਸੀਂ ਡਰੇ ਹਾਂ ਤੇ ਨਾ ਕਿਸੇ ਨੂੰ ਡਰਾਉਣਾ। ਤੇ ਇਹਨਾਂ ਨੇ ਜਿਹੜੀ ਇਹ ਸ਼ਰਮ ਵਾਲੀ ਗੱਲ ਹੈ ਵੀ ਇਹਨਾਂ ਨੇ ਮਤਲਬ ਅਖੰਡ ਪਾਠ ਸਾਹਿਬ ਰਕਾਇਆ। ਤੇ ਉਸ ਤੋਂ ਬਾਅਦ ਅਸੀਂ 3 ਦਿਨ ਦੇ ਸਮਾਗਮ ਕੀਤੇ। ਅੱਜ ਗੁਰੂ ਸਾਹਿਬ ਦੇ ਪ੍ਰਕਾਸ਼ 3 ਦਿਨ ਹੋਏ ਆ ਤੇ ਸੁਖਮਨੀ ਸਾਹਿਬ ਜੀ ਦੇ ਪਾਠ ਕਰਕੇ ਅਸੀਂ ਜਿਹੜੀ ਭੋਗ ਪਾਏ ਆ, ਕੀਰਤਨ ਹੋਇਆ, ਬੀਬੀ ਜਸਪਾਲ ਕੌਰ, ਭਾਈ ਪ੍ਰਿਥੀਪਾਲ ਜੀ ਹੋਣੀ ਤੇ ਮੈਂ ਜਿਹੜਾ ਸਾਰਿਆਂ ਨੇ ਕੀਰਤਨ ਕੀਤਾ, ਸਾਰੀ ਸੰਗਤ ਨੇ ਕੀਤਾ। ਵੱਡੀ ਗੱਲ ਇਹ ਸੀ ਵੀ ਗੁਰਦੁਆਰਾ ਸਾਹਿਬ ਇੱਥੇ ਬਣਾਉਣ ਦੀ ਗੱਲ ਸੀ ਤੇ ਕੋਈ ਗੁਰਦੁਆਰਾ, ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਆ ਵੀ ਘਰ ਘਰ ਧਰਮਸ਼ਾਲ ਹੋਵੇ, ਘਰੇ ਘਰੇ ਹੀ ਗੁਰੂ ਨਾਨਕ ਦੀ ਗੱਲ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ ਕਿ ਨਹੀਂ ਘਰੇ ਘਰੇ? ਤੇ ਉਹਦੇ ਵਿੱਚ ਕੀ ਹੈ ਵੀ ਅਸੀਂ ਕੋਈ ਇੱਥੇ ਮਾੜਾ ਕੰਮ ਤਾਂ ਕਰਨਾ ਨਹੀਂ ਸੀ। ਤੇ ਆਹ ਕੁਝ ਕੁ ਮੇਰੇ ਵੀਰ ਹੈਗੇ ਆ ਸਾਥੀ, ਤੇ ਉਹਨਾਂ ਨੇ ਮੇਰੇ ਤੇ ਇਲਜ਼ਾਮ ਲਾਏ ਸੀ ਵੀ ਬਾਬਾ ਜੀ ਪੁੱਛਾਂ ਦਿਆ ਕਰਨਗੇ। ਪੁੱਛਾਂ ਵਾਲਿਆਂ ਦਾ ਤਾਂ ਮੈਂ ਵੈਰੀ ਆ, ਆਖੋ waheguru. ਮੇਰੇ ਕਈ ਪੁੱਛਾਂ ਵਾਲੇ ਇੱਥੇ ਚੱਕੇ ਹੋਏ ਆ ਜਿਹੜੇ ਲੋਕਾਂ ਨੂੰ ਲੁੱਟਦੇ ਆ, ਤੇ ਮੈਂ ਉਹਨਾਂ ਦੇ ਐਂਟੀ ਆ, ਤੇ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਤਾ ਵੀ ਪੁੱਛਾਂ। ਮੈਂ ਇੱਕ ਪ੍ਰੈਸ ਕਾਨਫਰੰਸ ਕਰੂੰਗਾ 2-3 ਦਿਨਾਂ ਤੱਕ, ਜਿਹਦੇ ਵਿੱਚ ਇਹਨਾਂ ਨੇ ਕੁਝ ਕਿਹਾ ਵੀ ਜਤਿੰਦਰ ਚੌਂਕ ਉੱਥੇ ਗੁਰਦੁਆਰਾ ਸਾਹਿਬ 'ਚ ਇਹ ਕਮੇਟੀ ਨਾਲ ਲੜੇ ਆ, ਬਲਵਿੰਦਰ ਨਗਰ ਕਮੇਟੀ ਨਾਲ ਲੜ ਕੇ ਇਹਨਾਂ ਨੇ ਛੁੱਟੀ ਕੀਤੀ ਹੈ, ਜਾਂ ਕੈਪਟਨ ਸਾਹਿਬ ਦੇ ਤੇ ਕੈਪਟਨ ਧਰਮ ਸਿੰਘ ਲੰਗਰ ਮਾਤਾ ਖੀਵੀ ਦੇ ਉੱਥੇ ਜੀ ਇਹ ਲੜੇ ਆ। ਤੇ ਕੈਪਟਨ ਧਰਮ ਸਿੰਘ ਉਹਨਾਂ ਨੇ ਤਾਂ ਅੱਜ ਮੈਨੂੰ ਇੱਥੇ ਰਸਾਂ ਦੀ ਸੇਵਾ ਭੇਜੀ, ਆਖੋ waheguru waheguru ਜੀ। ਉਹਨਾਂ ਨੇ ਕਿਹਾ ਵੀ ਕਿੰਨਾ ਲੰਗਰ ਚਾਹੀਦਾ ਦੱਸੋ ਸਾਨੂੰ। ਤੇ ਇਹ ਇਹੋ ਜਿਹੇ ਜਿਹੜੇ ਮਤਲਬ ਹੈਗੇ ਆ ਕੋਝੀਆਂ ਚਾਲਾਂ ਚੱਲਣ ਵਾਲੇ, ਇਹ ਬਾਜ਼ ਆ ਜਾਣ। ਅਸੀਂ ਮਤਲਬ ਲੜਨਾ ਨਹੀਂ ਚਾਹੁੰਦੇ। ਤੇ ਬਾਕੀ ਸਾਨੂੰ ਸ਼ਸਤਰ ਦਿੱਤੇ ਆ ਮਹਾਰਾਜ ਨੇ, ਕੋਈ ਇਹ ਫੋਟੋਆਂ ਖਿਚਾਉਣ ਵਾਸਤੇ ਨਹੀਂ ਅਸੀਂ ਰੱਖੇ। ਤੇ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਨੱਥ ਪਾਓ ਚੰਗੀ। ਜਿਹੜੇ ਬੰਦੇ ਸਿੱਖੀ ਦਾ ਪ੍ਰਚਾਰ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਿਸੇ ਧਰਮ ਨੂੰ ਵੇਖੋ ਕੋਈ ਮਾੜਾ ਕਿਹਾ ਸੀ? ਸਾਰੇ ਧਰਮ ਦਾ ਇਤਿਹਾਸ ਅਸੀਂ ਵਧੀਆ ਤਰੀਕੇ ਨਾਲ ਅਸੀਂ ਸੰਗਤਾਂ ਪ੍ਰੋਪਰ ਦੱਸਦੇ ਹਾਂ। ਤੇ ਇਹੀ ਬੇਨਤੀ ਹੈ ਵੀ ਅਖੰਡ ਪਾਠ ਸਾਹਿਬ ਰਖਾਏ। ਤੇ ਅੱਜ ਤੀਜਾ ਜਿਹੜਾ ਦਿਨ ਆ ਸਮਾਗਮ ਹੋਇਆ, ਇੱਥੇ ਖੀਰ ਦੇ ਖੁੱਲ੍ਹੇ ਲੰਗਰ ਚੱਲੀ ਜਾਂਦੇ ਆ ਸਾਰੀਆਂ ਸੰਗਤਾਂ ਵਾਸਤੇ, ਭਾਵੇਂ ਘਰਾਂ ਨੂੰ ਢੋ ਕੇ ਲੈ ਜਾਣ।
ਇੱਕ ਬਾਬਾ ਜੀ, ਤੁਹਾਡੇ ਸਮਾਗਮ ਤੋਂ ਪਹਿਲਾਂ ਇੱਥੇ ਜਿਹੜੇ ਫਲੈਕਸ ਲਗਾਏ ਗਏ ਸੀਗੇ, ਫਲੈਕਸ ਵੀ ਇੱਥੇ ਕੁਝ ਲੋਕਾਂ ਵੱਲੋਂ ਪਾੜੇ ਗਏ ਸੀਗੇ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ ਹਾਂਜੀ। ਨਹੀਂ, ਉਹ ਪਾੜੇ ਸੀਗੇ, ਵੇਖੋ ਸਾਡੇ ਕੋਲੇ ਨਾਂ ਲਿਆ ਸੀਗਾ ਇਹ ਬੀਬੀ ਜੀ ਦੇ ਲੜਕੇ ਦਾ, ਉਹ ਮੁੰਡੇ ਦਾ ਕੀ ਨਾਮ ਹੈ?
ਜਿੰਮੀ ਸੀਗਾ ਜੀ।
ਜਿੰਮੀ ਦਾ ਨਾਂ ਲਿਆ ਸੀ। ਤੇ ਮੈਂ ਉਹਦੇ ਖਿਲਾਫ ਤੁਹਾਨੂੰ ਮੀਡੀਆ ਨੂੰ ਬੇਨਤੀ ਕੀਤੀ ਸੀ ਵੀ ਆਓ ਜੀ, ਵੀ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ। DSP Waryam Singh ਨੇ ਉੱਥੇ ਬੁਲਾਇਆ ਸੀਗਾ, ਮੈਨੂੰ ਵੀ ਬੁਲਾਇਆ, ਬੀਬੀ ਜੀ ਵੀ ਗਏ ਆ। ਪਹਿਲੇ ਦਿਨ ਮੁੰਡਾ ਨਹੀਂ ਗਿਆ ਤੇ DSP ਨੇ ਕਹਿਤਾ ਸੀ ਖਾਸ ਕਰਕੇ ਵੀ ਜਿਹਦੇ ਸਿਰਫ ਇਲਜ਼ਾਮ ਹੈ ਉਹਨੂੰ ਲੈ ਕੇ ਆਓ ਨਾਲ। ਉਹ ਜਦੋਂ ਆਏ ਸੀ ਬਾਈ ਜੀ ਉੱਥੇ ਆਏ ਸੀ ਤੇ ਉਹ ਮੰਨ ਨਹੀਂ ਸੀ ਰਹੇ। ਚਲੋ ਸਾਡੇ ਕੋਲੇ ਸਬੂਤ ਨਹੀਂ ਸੀ, ਸਾਨੂੰ ਦੱਸਣ ਵਾਲਿਆਂ ਨੇ ਦੱਸਤਾ, ਪਰ ਬਟ ਉੱਥੇ ਅਸੀਂ ਇਹ ਉਹ ਕਹਿੰਦਾ ਵੀ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਮੈਂ ਫਲੈਕਸ ਨਹੀਂ ਪਾੜੇ। ਚਲੋ ਉਹ ਰੌਲਾ ਸਾਡਾ ਖਤਮ ਸੀਗਾ, ਉਹਦਾ ਕੋਈ ਏਡਾ ਇਸ਼ੂ ਨਹੀਂ। ਪਰ ਬਟ ਉਸ ਤੋਂ ਬਾਅਦ ਅਖੰਡ ਪਾਠ ਸਾਹਿਬ ਨਾ ਕਰਾਉਣ ਦੇਣਾ, ਇੱਥੇ ਗੁਰਦੁਆਰਾ ਸਾਹਿਬ ਨਾ ਬਣਨ ਦੇਣਾ, ਇਹਦੇ ਤੋਂ ਲੱਗਦਾ ਵੀ ਹੋ ਸਕਦਾ ਫਲੈਕਸ ਇਹਨਾਂ ਕੋਝੀਆਂ ਚਾਲਾਂ ਨੇ ਪਾੜੇ ਹੋਣ। ਤੇ ਅੱਜ ਜਿਹੜਾ ਤੀਜਾ ਸਮਾਗਮ ਹੈ, ਤੇ ਮੈਂ ਹਜੇ ਕੋਈ ਮੇਰਾ ਵਿਚਾਰ ਨਹੀਂ ਵੈਸੇ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਣ ਦਾ। ਤੇ ਅਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਂ 'ਤੇ ਜੇ ਮੈਂ ਸਥਾਨ ਬਣਾਇਆ ਤੇ ਬਣਾਊਂਗਾ ਵੀ। ਸੰਗਤ ਮੇਰੇ ਨਾਲ ਆ, ਬਾਕੀ ਸੰਗਤ ਨੂੰ ਤੁਸੀਂ ਪੁੱਛ ਸਕਦੇ ਹੋ।
ਤੇ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਸਹਿਯੋਗ? ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਜੀ ਇੱਥੋਂ ਦੇ ਰਹਿਣ ਵਾਲੇ faridkot ਦੀ, ਭੋਲੂ ਰੋਡ।
ਜੋ ਇੱਥੇ ਭੋਲੂ ਵਾਲੇ ਗੁਰਦੁਆਰਾ ਜੋ ਬਣਾਇਆ ਜਾ ਰਿਹਾ ਹੈ, ਇਹ ਕੀ ਕਹਿਣਾ ਤੁਹਾਡਾ ਇਸ ਬਾਰੇ?
ਹਾਂਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਗੁਰਦੁਆਰਾ ਅਸੀਂ ਬਣਾਵਾਂਗੇ, ਅਸੀਂ ਆਪਦੀ ਹਮਦਰਦੀ ਤੇ ਬਣਾਵਾਂਗੇ, ਠੀਕ ਆ, ਸਾਰੇ ਸਾਡੇ ਨਾਲ ਆ। ਮੈਂ ਜੇ ਕੋਈ ਨਹੀਂ ਕਰਦਾ, ਮੈਂ ਉਹਦੇ ਵੀ ਇਹੀ ਗੱਲ ਕਹੀ ਸੀਗੀ, ਮੈਂ ਕਿਹਾ ਮੈਂ ਹਾਈ ਹਾਲਤ ਗੁਰਦੁਆਰਾ ਮੈਂ ਬਣਾ ਕੇ ਵਿਖਾਊਂਗੀ, ਨਿਸ਼ਾਨ ਸਾਹਿਬ ਲਵਾ ਕੇ ਵਿਖਾਊਂਗੀ ਤੁਹਾਨੂੰ। ਜੇ ਕਿਸੇ 'ਚ ਜੁਰਤ ਆ ਜਾਂ ਕਿਸੇ 'ਚ ਹਿੰਮਤ ਆ ਤਾਂ ਤੂੰ ਮੇਰੇ ਕੋਲ ਇੱਥੇ ਆ ਕੇ ਇਕੱਲੇ ਨਾ ਇਕੱਲਾ ਆ ਕੇ ਖੜ ਜੇ ਭਲਾਂ ਦੀ। ਮੈਂ ਉਹਦੇ ਵੀ ਕਿਹਾ ਸੀਗਾ। ਫਿਰ ਗੱਲ ਆ ਗਈ ਸੀ ਨਸ਼ੇ ਤੇ, ਕਹਿੰਦੇ ਆ ਕਿ ਬੀਬੀ ਕਹਿੰਦੀ ਆ ਕੇ ਆਂਦੀ ਆ ਕਿ ਇਹ ਤਾਂ ਨਸ਼ਾ ਵੀ ਚਲਾਉਣਗੇ, ਨਸ਼ਾ ਪਾਉਣਗੇ। ਅੱਜ ਤੱਕ ਉਹ ਗੁਰਦੁਆਰੇ ਵਾਲੇ ਨੇ ਨਸ਼ਾ ਬੰਦ ਕੀਤਾ ਹੈ? ਨਹੀਂ ਕਰਾਇਆ। ਫਿਰ ਉੱਥੇ ਕੀਤਾ ਵੀ ਉਹਨਾਂ ਨੇ ਅੱਜ ਤੱਕ ਨਾ ਕਿਸੇ ਨੇ ਕੀਤਾ।
ਨਗਰ ਕੀਰਤਨ, ਕਿਸੇ ਨੇ ਕੁਛ ਨਹੀਂ ਕੀਤਾਗਾ। ਇੰਨੀ ਵਾਰ ਤੁਹਾਡੇ ਸਾਹਮਣੇ ਵੀ ਅਸੀਂ ਆਨੇ ਵੀ ਕੋਈ ਬੀਬੀਆਂ ਭੈਣਾਂ ਬਹੁਤ ਦੂਰ ਤੋਂ ਚਾਲੂ ਆ ਇੱਥੇ, ਚੱਲ ਗੁਰਦੁਆਰਾ ਖੁੱਲੇ ਤੇ ਇੱਥੇ ਸਾਰੀਆਂ ਬੀਬੀਆਂ ਆਉਣ, ਮਾਤਾ ਭੈਣਾਂ ਸਾਰੀਆਂ ਆਉਣ ਇੱਥੇ, ਠੀਕ ਆ। ਇੱਥੇ ਆਂਦੇ ਅਖੇ ਅਸੀਂ ਬੰਨ ਨਹੀਂ ਦੇਣਾਗਾ, ਅਸੀਂ ਸਾਰੀਆਂ ਬਣਾਉਣ ਨੂੰ ਤਿਆਰ ਹਾਂ। ਅਸੀਂ ਸਾਰੇ ਮੈਂਬਰ ਸਰਪੰਚ ਸਾਰੇ ਇੱਥੇ ਦੇ ਸਾਰੇ ਨਾਲ ਆ ਸਾਡੇ।
ਪਿੰਡ ਵਾਸੀ ਕੀ ਚਾਹੁੰਦੇ ਨੇ?
ਪਿੰਡ ਵਾਸੀ ਵੀ ਸਾਰੇ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਬਣਾਵਾਂਗੇ। ਅਸੀਂ ਗੁਰਦੁਆਰਾ ਬਣਾਉਣ ਨੂੰ ਚਾਹੁੰਦੇ ਹਾਂ, ਬਣਨੇ ਇੱਥੇ।
ਗੁਰਦੁਆਰਾ ਬਣਨਾ ਚਾਹੀਦਾ।
ਸੋ ਨਿਹਾਲ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।